Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਲੋਅਰ ਮੇਨਲੈਂਡ ਦੇ ਵਿਧਾਇਕ ਅਤੇ ਸਾਬਕਾ ਮੇਅਰ ਵੱਲੋਂ ਐਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਸਖਤ ਕਦਮ ਚੁੱਕਣ ਦੀ ਮੰਗ। ਸਾਬਕਾ ਮੇਅਰ ਡਗ ਮਕੱਲਮ ਨੇ ਕਿਹਾ, ਟਰਾਂਸਪੇਰੈਂਸੀ ਅਤੇ ਪਬਲਿਕ ਨੂੰ ਜਾਣਕਾਰੀ ਦੇਵੇ ਟਾਸਕ ਫੋਰਸ। BCNDP ਦੀ ਸਾਲਾਨਾ ਕਨਵੈਨਸ਼ਨ ਦੇ ਦੌਰਾਨ ਪ੍ਰੀਮੀਅਰ ਡੇਵਿਡ ਈਵੀ ਦੀ ਲੀਡਰਸ਼ਿਪ ਦਾ ਹੋਏਗਾ ਟੈਸਟ। ਯੂਨੀਅਨਸ ਅਤੇ ਡੈਫਿਸਿਟ ਨੂੰ ਲੈ ਕੇ ਉੱਠ ਸਕਦੇ ਨੇ ਕਈ ਪ੍ਰਕਾਰ ਦੇ ਸਵਾਲ। ਜਨਰਲ ਇੰਪਲਾਈਜ਼ ਯੂਨੀਅਨ ਦੇ ਵੱਲੋਂ ਟੈਂਪਰੇਰੀ ਸਮਝੌਤੇ ਦੇ ਹੱਕ ਦੇ ਵਿੱਚ ਪਾਈ ਗਈ ਵੋਟ, 99% ਮੈਂਬਰ ਸਮਝੌਤੇ ਦੇ ਨਾਲ ਸਹਿਮਤ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਇੱਕ ਲੋਅਰ ਮੇਨਲੈਂਡ ਦੇ ਐਮਐਲਏ ਦਾ ਕਹਿਣਾ ਹੈ ਕਿ ਉਹ ਸੁਣ ਰਹੇ ਨੇ ਕਿ ਲੋਕ ਸਾਊਥ ਏਸ਼ੀਅਨ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਚੱਲ ਰਹੀਆਂ ਐਕਸਟੋਰਸ਼ਨ ਦੀਆਂ ਘਟਨਾਵਾਂ ਤੋਂ ਪਰੇਸ਼ਾਨ ਨੇ। Critic to the Attorney General Richmond Queensborough ਦੇ ਵਿਧਾਇਕ ਸਟੀਵ ਕੂਨਰ ਇੱਕ ਹਫ਼ਤੇ ਵਿੱਚ ਦੋ ਵਾਰ ਸਾਊਥ ਸਰੀ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਗੋਲੀਬਾਰੀ ਦੀ ਘਟਨਾ ਬਾਰੇ ਬੋਲ ਰਹੇ ਸਨ, ਜਿਨ੍ਹਾਂ ਆਖਿਆ ਕਿ ਪ੍ਰਭਾਵਿਤ ਲੋਕ ਇਕੱਠੇ ਹੋ ਰਹੇ ਨੇ ਅਤੇ ਟਾਊਨ ਹਾਲਸ ਵਿੱਚ ਜਾ ਕੇ ਇਹ ਕਹਿ ਰਹੇ ਨੇ ਕਿ ਬਹੁਤ ਹੋਇਆ, ਜਿਨ੍ਹਾਂ ਮੰਗ ਕੀਤੀ ਕਿ ਅਟਾਰਨੀ ਜਨਰਲ ਨਿੱਕੀ ਸ਼ਰਮਾ ਪੁਲਿਸ ਨਾਲ ਕੰਮ ਕਰਨ ਲਈ ਕਰਾਊਨ ਪ੍ਰੋਸੀਕਿਊਟਰ ਨਿਯੁਕਤ ਕਰਨ। ਤਾਜ਼ਾ ਰਿਪੋਰਟ ਅਨੁਸਾਰ ਸਰੀ ਵਿੱਚ ਹੁਣ ਤੱਕ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ 95 ਐਕਸਟੋਰਸ਼ਨ ਦੇ ਨਾਲ ਸੰਬੰਧਿਤ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦੀ ਜਾਂਚ ਚੱਲ ਰਹੀ ਹੈ ਤੇ 44 ਘਟਨਾਵਾਂ ਅਜਿਹੀਆਂ ਸਨ ਜਿਨ੍ਹਾਂ ਦੇ ਵਿੱਚ ਗੋਲੀ ਵੀ ਚੱਲੀ ਹੈ। ਉਹਨਾਂ ਕਿਹਾ ਕਿ ਪੁਲਿਸ ਦੀ ਕਾਰਵਾਈ ਬਕਟ ਦੇ ਵਿੱਚ ਇੱਕ ਬੂੰਦ ਦੇ ਬਰਾਬਰ ਹੈ। ਸਰੀ ਦੇ ਸਾਬਕਾ ਮੇਅਰ ਡਗ ਮੈਕਲਮ ਵੀ ਜਬਰਨ ਵਸੂਲੀ ਨਾਲ ਸੰਬੰਧਿਤ ਕ੍ਰਾਈਮ ਉੱਤੇ ਫੈਸਲਾਕੁੰਨ ਕਾਰਵਾਈ ਦੀ ਮੰਗ ਕਰ ਰਹੇ ਨੇ, ਕਿਉਂਕਿ ਇਸ ਨਾਲ ਸ਼ਹਿਰ ਵਿੱਚ ਡਰ ਦਾ ਮਾਹੌਲ ਵੱਧ ਰਿਹਾ ਹੈ। ਮੈਕਲਮ ਦਾ ਕਹਿਣਾ ਹੈ ਕਿ ਉਹ 50 ਸਾਲ ਤੋਂ ਵੱਧ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਰਹਿ ਰਹੇ ਨੇ, ਉਹਨਾਂ ਕਦੇ ਵੀ ਸਿਟੀ ਦੇ ਵਿੱਚ ਇਸ ਤਰ੍ਹਾਂ ਐਕਸਟੋਰਸ਼ਨ ਦੇ ਮਾਮਲੇ ਨਹੀਂ ਦੇਖੇ। ਉਹਨਾਂ ਆਖਿਆ ਕਿ ਲਾਰੈਂਸ ਬਿਸ਼ਨੋਈ ਗੈਂਗ ਆਪਣੇ ਹਮਲਿਆਂ ਨੂੰ ਲਗਾਤਾਰ ਵਧਾ ਰਿਹਾ ਅਤੇ ਉਹ ਇਹ ਮੰਗ ਕਰ ਰਹੇ ਨੇ ਕਿ ਪ੍ਰੋਵਿੰਸ਼ੀਅਲ ਐਕਸਟੋਰਸ਼ਨ ਟਾਸਕ ਫੋਰਸ ਤੁਰੰਤ ਕਾਰਵਾਈ ਕਰੇ। ਮੈਕਲਮ ਨੇ ਇਹ ਵੀ ਮੰਗ ਕੀਤੀ ਕਿ ਟਾਸਕ ਫੋਰਸ ਆਪਣੀ ਜਾਂਚ ਬਾਰੇ ਰੋਜ਼ਾਨਾ ਪਬਲਿਕ ਨੂੰ ਅਪਡੇਟ ਪ੍ਰਦਾਨ ਕਰੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਖਰਕਾਰ ਕੀ ਹੋ ਰਿਹਾ ਹੈ। ਉਹਨਾਂ ਆਖਿਆ ਕਿ ਲੋਕਾਂ ਦੇ ਵਿੱਚ ਜਾਣਕਾਰੀ ਦੀ ਘਾਟ ਕਾਰਨ ਡਰ ਪੈਦਾ ਹੋ ਰਿਹਾ ਤੇ ਪੁਲਿਸ ਰਿਪੋਰਟ ਕਰਦੀ ਹੈ, ਪਰ ਉਹ ਕਿਵੇਂ ਕੰਮ ਕਰ ਰਹੇ ਨੇ ਇਸ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਮੈਕਲਮ ਦਾ ਕਹਿਣਾ ਹੈ ਕਿ ਜੇਕਰ ਟਾਸਕ ਫੋਰਸ ਦੇ ਵਿੱਚ ਵਧੇਰੇ ਟਰਾਂਸਪੇਰੈਂਸੀ ਹੋਏਗੀ ਤਾਂ ਇਹ ਕਮਿਊਨਿਟੀ ਦੇ ਵਿੱਚ ਵਿਸ਼ਵਾਸ ਪੈਦਾ ਕਰੇਗੀ ਅਤੇ ਇਸ ਵਿਸ਼ਵਾਸ ਦੇ ਨਾਲ ਲੋਕ ਪੁਲਿਸ ਤੱਕ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਉਣਗੇ ਅਤੇ ਆਪਣੇ ਆਸੇ-ਪਾਸੇ ਧਿਆਨ ਵੀ ਜ਼ਰੂਰ ਰੱਖਣਗੇ ਅਤੇ ਗੱਲਬਾਤ ਵੀ ਕਰਨਗੇ। ਨਾਲੋਂ ਨਾਲ ਬਿਜ਼ਨਸਮੈਨਾਂ ਦੇ ਨਾਲ ਵੀ ਗੱਲ ਕਰਨ ਦੀ ਜ਼ਰੂਰਤ ਨੂੰ ਉਹਨਾਂ ਨੇ ਅਹਿਮ ਦੱਸਿਆ। ਉਹਨਾਂ ਆਖਿਆ ਕਿ ਜੇਕਰ ਪ੍ਰੋਵਿੰਸ ਦੇ ਵਿੱਚ ਕਿਸੇ ਨੂੰ ਦੋਸ਼ੀ ਪਾਇਆ ਜਾਂਦਾ ਜਾਂ ਕਿਸੇ ਸ਼ੱਕੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਸ ਨੂੰ ਡਿਪੋਰਟ ਕੀਤਾ ਜਾਂਦਾ ਜੋ ਕਿ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਸੀ, ਤਾਂ ਉਸ ਬਾਰੇ ਵੀ ਜਾਣਕਾਰੀ ਮਿਲਣੀ ਚਾਹੀਦੀ, ਕਿਉਂਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ BC ਦੇ ਵਿੱਚ ਜਬਰੀ ਵਸੂਲੀ ਟਾਸਕ ਫੋਰਸ ਦੇ ਕੰਮ ਤੋਂ ਬਾਅਦ ਤਿੰਨ ਅਜਿਹੇ ਲੋਕਾਂ ਨੂੰ ਦੇਸ਼ ਤੋਂ ਬਾਹਰ ਕਰ ਦਿੱਤਾ ਗਿਆ ਜੋ ਇਸ ਵਿੱਚ ਸ਼ਾਮਲ ਸਨ। ਉਹਨਾਂ ਆਖਿਆ ਕਿ ਸ਼ੂਟਿੰਗ ਦੀ ਜਾਂਚ ਕਰ ਰਹੇ ਟਾਸਕ ਫੋਰਸ ਦੇ ਮੈਂਬਰਸ ਨੂੰ ਵੀ ਬਰੀਫਿੰਗ ਦੇਣੀ ਚਾਹੀਦੀ ਹੈ। BC NDP ਦੀ ਕਨਵੈਨਸ਼ਨ ਸ਼ੁਰੂ ਹੋ ਰਹੀ ਹੈ, ਜਿੱਥੇ ਕਿ ਪ੍ਰੀਮੀਅਰ ਡੇਵਿਡ ਈਬੀ ਦਾ ਲੀਡਰਸ਼ਿਪ ਰਿਵਿਊ ਹੋਏਗਾ। ਜਦੋਂ ਪਿਛਲਾ ਲੀਡਰਸ਼ਿਪ ਰਿਵਿਊ ਹੋਇਆ ਸੀ ਤਾਂ ਪ੍ਰੀਮੀਅਰ ਈਬੀ ਨੂੰ 93% ਸਪੋਰਟ ਮਿਲੀ ਸੀ, ਪਰ ਉਸ ਸਮੇਂ ਇਲੈਕਸ਼ਨ ਹੋ ਕੇ ਹਟੀ ਸੀ ਅਤੇ ਉਮੀਦ ਹੈ ਕਿ ਅਗਲੇ ਹਫ਼ਤੇ ਹੋਣ ਵਾਲੀ ਕਨਵੈਨਸ਼ਨ ਵਿੱਚ ਈਬੀ ਨੂੰ ਮਜ਼ਬੂਤ ਸਮਰਥਨ ਮਿਲੇਗਾ, ਪਰ ਜੇਕਰ ਸਪੋਰਟ 75% ਤੋਂ ਹੇਠਾਂ ਰਹਿੰਦੀ ਹੈ ਤਾਂ ਪਾਰਟੀ 'ਚੋਂ ਆਵਾਜ਼ਾਂ ਉੱਠ ਸਕਦੀਆਂ ਨੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਉਹ ਹੈਲਦੀ ਮੈਜੋਰਟੀ ਚਾਹੁੰਦੇ ਨੇ ਅਤੇ ਸਖਤ ਮਿਹਨਤ ਕਰਨ ਲਈ ਇਹ ਸਮਰਥਨ ਪ੍ਰਾਪਤ ਕਰਨਾ ਚਾਹੁੰਦੇ ਨੇ। 2025 ਦੀਆਂ ਪ੍ਰੋਵਿੰਸ਼ੀਅਲ ਚੋਣਾਂ 'ਚ ਨਿਊ ਡੈਮੋਕ੍ਰੇਟਸ ਨੂੰ 47, BC conservative ਨੂੰ 44 ਅਤੇ BC Greens ਨੂੰ 2 ਸੀਟਾਂ ਤੇ ਜਿੱਤ ਪ੍ਰਾਪਤ ਹੋਈ ਸੀ, ਪਰ ਪਿਛਲੇ ਸਮੇਂ ਦੇ ਨਤੀਜਿਆਂ ਤੋਂ ਬਾਅਦ ਇਹ ਚਰਚਾ ਚੱਲੀ ਸੀ ਕਿ ਈਬੀ ਸਰਕਾਰ ਯੂਨੀਅਨਾਂ ਅਤੇ ਫਸਟ ਨੇਸ਼ਨਸ ਦਾ ਸਮਰਥਨ ਗਵਾ ਰਹੀ ਹੈ। ਪ੍ਰੀਮੀਅਰ ਕਨਵੈਨਸ਼ਨ ਦੌਰਾਨ ਪ੍ਰੋਵਿੰਸ ਦੇ ਹਰ ਹਿੱਸੇ ਦੇ ਮੈਂਬਰਾਂ ਨੂੰ ਮਿਲਣ ਦਾ ਮੌਕਾ ਦੱਸ ਰਹੇ ਨੇ ਅਤੇ ਇਸ ਦੌਰਾਨ ਸਲਾਹ, ਸੁਝਾਅ ਅਤੇ ਆਲੋਚਨਾਵਾਂ ਸੁਣਨ ਦਾ ਵੀ ਮੌਕਾ ਉਹ ਕਹਿ ਰਹੇ ਨੇ ਕਿ ਮਿਲੇਗਾ। ਆਖਰਕਾਰ ਇਹ NDP ਹੀ ਹੈ। ਇਹ ਕਨਵੈਨਸ਼ਨ ਜਨਰਲ EMPLOYEES union ਵੱਲੋਂ ਸਮਝੌਤੇ ਉੱਤੇ ਸਹਿਮਤੀ ਤੋਂ ਇੱਕ ਦਿਨ ਬਾਅਦ ਹੈ। ਇਹ ਸਟ੍ਰਾਈਕ 8 ਹਫ਼ਤੇ ਚੱਲੀ ਸੀ, ਜਿਸ ਕਾਰਨ ਇਸ ਸੰਬੰਧੀ ਸਵਾਲ ਉੱਠਣਗੇ ਹੀ ਉੱਠਣਗੇ। ਦੂਜੇ ਪਾਸੇ BC Ferries and Marine Workers the union ਚੀਨ ਤੋਂ ਫੈਰੀਜ਼ ਬਣਾਉਣ ਦੇ ਮੁੱਦੇ ਉੱਪਰ ਲਗਾਤਾਰ ਆਲੋਚਨਾ ਕਰ ਰਹੀ ਹੈ। ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਕਿਹਾ ਹੈ ਕਿ ਜੇਕਰ ਪ੍ਰੋਵਿੰਸ਼ੀਅਲ ਸਰਕਾਰ ਅੱਧਾ ਮਿਲੀਅਨ ਯੂਨੀਅਨਾਈਜ਼ਡ ਵਰਕਰਾਂ ਦੀ ਕੀਮਤ ਨਹੀਂ ਪਹਿਚਾਣੇਗੀ ਤਾਂ ਇਹ ਚੁਣੌਤੀ ਵਾਲਾ ਕੰਮ ਹੋ ਸਕਦਾ ਹੈ ਅਤੇ ਲੇਬਰ ਯੂਨੀਅਨ ਇਲੈਕਸ਼ਨ ਨਹੀਂ ਜਿੱਤਣਗੀਆਂ, ਪਰ NDP ਨੂੰ ਇਲੈਕਸ਼ਨ ਵਿੱਚ ਹਰਾਉਣ ਲਈ ਜ਼ਰੂਰ ਮਦਦ ਕਰ ਸਕਦੀਆਂ ਨੇ ਅਤੇ ਇਹ ਪ੍ਰੋਵਿੰਸ਼ੀਅਲੀ ਅਤੇ ਨੈਸ਼ਨਲੀ ਸਰਕਾਰ ਲਈ ਰਿਸਕ ਹੈ। UBC ਦੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਸਟੀਵਰਟ ਪ੍ਰੇਸਟ ਨੇ ਕਿਹਾ ਕਿ ਪ੍ਰੀਮੀਅਰ ਈਬੀ ਨੂੰ ਗੰਭੀਰ ਅਤੇ ਔਖੇ ਸਵਾਲ ਸੁਣਨ ਨੂੰ ਮਿਲਣਗੇ ਅਤੇ ਡੈਲੀਗੇਟ ਇਸ ਗੱਲ ਤੋਂ ਵੀ ਨਿਰਾਸ਼ ਹੋਣਗੇ ਕਿ ਬਿਨਾਂ ਕੋਈ ਵੱਡੀ ਇਨਵੈਸਟਮੈਂਟ ਦਿਖਾਏ ਹੋਏ ਸਰਕਾਰ ਬਜਟ ਡੈਫਿਸਿਟ ਵਾਲੇ ਰਾਹ ਤੇ ਚੱਲ ਰਹੀ ਹੈ। ਉਹਨਾਂ ਕਿਹਾ ਕਿ ਬੇਸ਼ੱਕ ਈਬੀ ਸਰਕਾਰ ਵੱਲੋਂ ਹਾਊਸਿੰਗ, ਹੈਲਥ ਕੇਅਰ, ਐਜੂਕੇਸ਼ਨ ਅਤੇ ਇਨਫਰਾਸਟ੍ਰਕਚਰ ਲਈ ਵੱਡੀ ਇਨਵੈਸਟਮੈਂਟ ਦੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ, ਪਰ ਫਾਈਨੈਂਸ਼ੀਅਲ ਰੁਕਾਵਟਾਂ ਕਾਰਨ ਸਮੱਸਿਆ ਆ ਰਹੀ ਹੈ ਅਤੇ ਬਦਲ ਰਹੀਆਂ ਇਕਨੋਮਿਕ ਕੰਡੀਸ਼ਨਸ ਰਿਸਪੌਂਡ ਕਰਨ ਦੀ ਅਬਿਲਿਟੀ ਨੂੰ ਵੀ ਘਟਾ ਰਹੀਆਂ ਨੇ ਅਤੇ ਪ੍ਰੀਮੀਅਰ ਡੇਵਿਡ ਈਬੀ ਨੂੰ BC conservative leader ਦੇ ਰਿਵਿਊ ਵਾਂਗ ਰਿਜ਼ਲਟ ਤੋਂ ਬਚਣਾ ਪਏਗਾ, ਜਿੱਥੇ 1268 ਮੈਂਬਰਾਂ ਚੋਂ 71% ਸਮਰਥਨ ਮਿਲਿਆ ਸੀ, ਪਰ ਈਬੀ ਨੂੰ ਸਵਾਲਾਂ ਤੋਂ ਬਚਣ ਦੇ ਲਈ 75% ਸਮਰਥਨ ਮਿਲਣਾ ਜ਼ਰੂਰੀ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਸਰਵੇਜ਼ ਆਏ ਨੇ ਉਸ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੇਸ਼ੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ NDP ਨੂੰ ਇਹ ਕੰਮਕਾਜ ਨੂੰ ਲੋਕ ਉਸ ਢੰਗ ਦੇ ਨਾਲ ਪਸੰਦ ਨਹੀਂ ਕਰ ਰਹੇ, ਪਰ BC conservative ਜੋ ਆਪਣੀ ਖਿੱਚੋਤਾਣ ਦੇ ਵਿੱਚ ਉਲਝੀ ਹੋਈ ਹੈ, ਉਸ ਦਾ ਸਿੱਧਾ ਫਾਇਦਾ NDP ਨੂੰ ਜ਼ਰੂਰ ਮਿਲ ਰਿਹਾ ਹੈ।
ਕੈਨੇਡਾ ਦੇ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਲੋਇਡ ਐਕਸਵਰਥੀ ਨੇ ਕਿਹਾ ਕਿ ਕੈਨੇਡਾ ਰਿਫਿਊਜ਼ੀਆਂ ਦਾ ਸਵਾਗਤ ਕਰਨ ਲਈ ਗਲੋਬਲ ਚੈਂਪੀਅਨ ਰਿਹਾ, ਪਰ ਹੁਣ ਫੈਡਰਲ ਸਰਕਾਰ ਦੀਆਂ ਬਦਲ ਰਹੀਆਂ ਨੀਤੀਆਂ ਕਾਰਨ ਰਿਫਿਊਜ਼ੀਆਂ ਦੇ welcome ਕਰਨ ਵਾਲੇ ਪਲੇਸ ਦੀ ਸ਼ਾਖ ਖਤਰੇ ਵਿੱਚ ਪਾ ਸਕਦਾ ਹੈ, ਜਿਸ ਵਿੱਚ ਫੈਡਰਲ ਸਰਕਾਰ ਦਾ ਨਵਾਂ ਬਾਰਡਰ ਸਿਕਿਉਰਿਟੀ ਬਿੱਲ C12 ਸ਼ਾਮਲ ਹੈ, ਜੋ ਕਿ ਇੱਕ ਸਾਲ ਤੋਂ ਜ਼ਿਆਦਾ ਸਮਾਂ ਕੈਨੇਡਾ ਰਹਿਣ ਤੋਂ ਬਾਅਦ ਅਸਾਈਲਮ ਕਲੇਮ ਕਰਨ ਵਾਲਿਆਂ ਦਾ ਦਾਅਵਾ ਰੱਦ ਕਰਨ ਦੇ ਅਧਿਕਾਰ ਪ੍ਰਾਪਤ ਕਰਨ ਦੀ ਕੋਸ਼ਿਸ਼ ਹੈ ਅਤੇ ਗਵਰਨਮੈਂਟ ਅਥਾਰਟੀਜ਼ ਨੂੰ ਇਮੀਗ੍ਰੇਸ਼ਨ ਡਾਕੂਮੈਂਟ ਸਸਪੈਂਡ ਅਤੇ ਕੈਂਸਲ ਕਰਨ ਦਾ ਅਧਿਕਾਰ ਮਿਲੇਗਾ, ਉਹ ਬੇਸ਼ੱਕ ਪਰਮਾਨੈਂਟ ਰੈਜ਼ੀਡੈਂਸੀ ਦੇ ਨਾਲ ਸੰਬੰਧਿਤ ਐਪਲੀਕੇਸ਼ਨਸ ਹੋਣ। ਜਿਨ੍ਹਾਂ ਕਿਹਾ ਕਿ ਬਦਕਿਸਮਤੀ ਨਾਲ ਇਮੀਗ੍ਰੇਸ਼ਨ ਵਿਰੁੱਧ ਰਾਈਟ ਵਿੰਗ ਪੋਲਿਟਿਕਸ ਦਾ ਦਬਾਅ ਹੈ। ਉਹਨਾਂ ਕਿਹਾ ਕਿ ਕੈਨੇਡਾ ਦੀ ਬੁਨਿਆਦ ਹਿਊਮਨ ਰਾਈਟਸ ਲਈ ਵਚਨਬੱਧ ਰਹਿਣ ਦੀ ਹੈ ਅਤੇ ਤਾਜ਼ਾ ਕਦਮਾਂ ਨਾਲ ਅਸੀਂ ਹਿਊਮਨ ਰਾਈਟਸ ਕਮਿਟਮੈਂਟਸ ਗੁਆ ਦੇਵਾਂਗੇ। ਉਹਨਾਂ ਨੇ World Refugee and Migrants Council ਦੇ ਚੇਅਰਮੈਨ ਤੋਂ ਰਿਟਾਇਰਮੈਂਟ ਲਈ, ਜੋ ਕਿ 2017 ਦੇ ਵਿੱਚ ਗਰੁੱਪ ਬਣਨ ਤੋਂ ਬਾਅਦ ਉਹ ਲਗਾਤਾਰ ਇਸ ਅਹੁਦੇ ਉੱਤੇ ਸਨ, ਜਿਨ੍ਹਾਂ ਅੱਗੇ ਕਿਹਾ ਕਿ ਕੈਨੇਡਾ ਨੂੰ ਯੂਨਾਈਟਿਡ ਨੇਸ਼ਨ ਦੇ ਨਵੇਂ ਆਇਆਂ ਦਾ ਸਵਾਗਤ ਕਰਨ ਵਾਲੇ ਪਲੇਸ ਵਜੋਂ ਗੱਲ ਕਰਨਾ ਪਸੰਦ ਹੈ। ਲੋਇਡ ਉਹਨਾਂ ਪਰ ਉਹਨਾਂ ਨੂੰ ਇਹ ਪਰੇਸ਼ਾਨ ਕਰਦਾ ਹੈ ਕਿ ਕੈਨੇਡਾ ਨੇ ਯੂਨਾਈਟਿਡ ਨੇਸ਼ਨਜ਼ ਰਿਫਿਊਜੀ ਕਨਵੈਨਸ਼ਨ ਦੌਰਾਨ ਕੈਨੇਡਾ ਦੇ ਰਿਫਿਊਜ਼ੀਆਂ ਨੂੰ ਉਹਨਾਂ ਦੇਸ਼ਾਂ 'ਚ ਵਾਪਸ ਨਾ ਭੇਜਣ ਦੀ ਕਮਿਟਮੈਂਟ ਕੀਤੀ ਸੀ ਜਿੱਥੇ ਉਹਨਾਂ ਦੀ ਜਾਨ ਨੂੰ ਖਤਰਾ ਹੈ। ਲੋਇਡ ਨੇ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਨਾਲ ਥਰਡ ਕੰਟਰੀ ਐਗਰੀਮੈਂਟ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਰਾਸ਼ਟਰਪਤੀ ਟਰੰਪ ਦੇ ਮੇਮੋ ਦਾ ਹਵਾਲਾ ਦਿੰਦੇ ਉਹਨਾਂ ਕਿਹਾ ਕਿ ਅਮਰੀਕਾ ਸਿਰਫ 7500 ਰਿਫਿਊਜ਼ੀਆਂ ਨੂੰ ਸਵੀਕਾਰ ਕਰੇਗਾ, ਜਦੋਂ ਕਿ ਜੋ ਬਾਈਡਨ ਦੇ ਅਧੀਨ ਇਹ ਨੰਬਰ 1,25,000 ਸੀ। ਐਕਸਵਰਥੀ ਲੰਮੇ ਸਮੇਂ ਤੋਂ ਪੋਲੀਟੀਕਲ ਕਰੀਅਰ ਦੇ ਵਿੱਚ ਸਨ ਅਤੇ 5 ਸਾਲਾਂ ਤੋਂ ਵੱਧ ਸਮਾਂ ਇਮੀਗ੍ਰੇਸ਼ਨ ਮਿਨਿਸਟਰ ਰਹੇ ਨੇ। 1980 ਦੌਰਾਨ ਪੀਅਰੇ ਟਰੂਡੋ ਦੀ ਸਰਕਾਰ ਦੇ ਵਿੱਚ ਉਹ ਇਮੀਗ੍ਰੇਸ਼ਨ ਮਿਨਿਸਟਰ ਰਹੇ ਅਤੇ ਫਿਰ 1990 ਦੇ ਵਿੱਚ ਵੀ ਮਿਨਿਸਟਰ ਰਹੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਨੇ ਅਤੇ ਫੈਡਰਲ ਸਰਕਾਰ ਦੇ ਵੱਲੋਂ ਬਜਟ ਦੇ ਨਾਲ ਜੋ ਇਮੀਗ੍ਰੇਸ਼ਨ ਟਾਰਗੇਟਸ ਸਾਹਮਣੇ ਲਿਆਂਦੇ ਗਏ ਨੇ, ਉਸ ਵਿੱਚ ਵੀ ਸਰਕਾਰ ਦੇ ਵੱਲੋਂ ਪਰਮਾਨੈਂਟ ਰੈਜ਼ੀਡੈਂਸੀ ਦਾ ਨੰਬਰ 3,80,000 ਰੱਖਿਆ ਗਿਆ ਅਤੇ temporary foreign worker, international students ਦੀ ਗਿਣਤੀ ਵੀ ਵੱਡੇ ਪੱਧਰ ਤੇ ਘਟਾਈ ਗਈ ਹੈ ਅਤੇ ਬਿੱਲ C12 ਦੀਆਂ ਚਰਚਾਵਾਂ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ। ਇਸ ਤਹਿਤ ਕੈਨੇਡੀਅਨ ਫੈਡਰਲ ਸਰਕਾਰ ਇੱਕ ਸਾਲ ਕੈਨੇਡਾ 'ਚ ਰਹਿਣ ਤੋਂ ਬਾਅਦ ਰਿਫਿਊਜੀ ਕਲੇਮ ਵਾਲੀਆਂ ਐਪਲੀਕੇਸ਼ਨਸ ਖਤਮ ਕਰਨਾ ਚਾਹੁੰਦੀ ਹੈ ਤੇ ਨਾਲੋਂ ਨਾਲ ਬਾਰਡਰ ਅਫੀਸ਼ੀਅਲਸ ਤੇ ਗਵਰਨਮੈਂਟ ਇਹ ਅਧਿਕਾਰ ਚਾਹੁੰਦੀ ਹੈ ਕਿ ਡਾਕੂਮੈਂਟਸ ਸਸਪੈਂਡ ਜਾਂ ਰੱਦ ਕੀਤੇ ਜਾ ਸਕਣ, ਜਿਸ ਵਿੱਚ ਫਰਾਡ ਜਾਂ ਕੋਈ ਹੋਰ ਮਾਮਲਾ ਸਾਹਮਣੇ ਆਉਂਦਾ ਹੈ। ਅਤੇ ਹੁਣ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਦੀਆਂ ਟਿੱਪਣੀਆਂ ਖਾਸ ਕਰ ਰਿਫਿਊਜੀ ਐਂਗਲ ਤੋਂ ਨੇ, ਕਿਉਂਕਿ ਯੂਐਨ ਦੇ ਨਾਲ ਸਮਝੌਤੇ ਦੇ ਤਹਿਤ ਕੈਨੇਡਾ ਪਹਿਲਾਂ ਤੋਂ ਹੀ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਲਾ ਮੁਲਕ ਵਜੋਂ ਜਾਣਿਆ ਜਾਂਦਾ ਹੈ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੀ ਸਰਕਾਰ ਨੇ ਮਿਊਨਿਸਪੈਲਿਟੀਜ਼ ਲਈ 210 ਮਿਲੀਅਨ ਡਾਲਰ ਰਾਖਵੇਂ ਰੱਖੇ ਨੇ ਤਾਂ ਜੋ ਸੜਕਾਂ ਉੱਪਰ ਟ੍ਰੈਫਿਕ ਨੂੰ ਹੌਲੀ ਕਰਨ ਦੇ ਲਈ ਨਿਯਮ ਅਤੇ ਕੁਝ ਕੋਸ਼ਿਸ਼ਾਂ ਕਰ ਸਕਣ। ਫੋਰਡ ਇਹ ਫੰਡ ਉਸ ਵੇਲੇ ਦੇ ਰਹੇ ਨੇ ਜਦੋਂ ਪ੍ਰੋਵਿੰਸ ਵੱਲੋਂ ਸਪੀਡ ਕੈਮਰਿਆਂ ਉੱਪਰ ਪਾਬੰਦੀ ਲਗਾਈ ਗਈ ਹੈ। ਫੋਰਡ ਕਾਫੀ ਹਫ਼ਤਿਆਂ ਤੋਂ ਸਪੀਡ ਕੈਮਰਿਆਂ ਦੇ ਖਿਲਾਫ ਬੋਲਦੇ ਆ ਰਹੇ ਸਨ। ਉਹ ਕਹਿੰਦੇ ਸਨ ਕਿ ਇਹ ਕੈਮਰੇ ਮਿਊਨਿਸਪੈਲਿਟੀਜ਼ ਲਈ ਪੈਸਾ ਕਮਾਉਣ ਦਾ ਸਾਧਨ ਨੇ ਅਤੇ ਡਰਾਈਵਰਾਂ ਨੂੰ ਜੇਕਰ ਸਲੋ ਕਰਨਾ ਹੈ ਤਾਂ ਉਹਦੇ ਹੋਰ ਤਰੀਕੇ ਹੋ ਸਕਦੇ ਨੇ। ਪਰ ਮਿਊਨਿਸਪੈਲਿਟੀਜ਼ ਅਤੇ ਹਸਪੀਟਲ ਫॉਰ ਸਿਕ ਚਿਲਡਰਨਸ ਦੀ ਰਿਸਰਚ ਦਰਸਾਉਂਦੀ ਹੈ ਕਿ ਇਹ ਕੈਮਰੇ ਸੱਚਮੁੱਚ ਸਪੀਡ ਘਟਾਉਂਦੇ ਨੇ। 20 ਤੋਂ ਵੱਧ ਮੇਅਰਸ ਨੇ ਪ੍ਰੀਮੀਅਰ ਫੋਰਡ ਨੂੰ ਅਪੀਲ ਕੀਤੀ ਸੀ ਕਿ ਪ੍ਰੋਗਰਾਮ ਨੂੰ ਬਿਲਕੁਲ ਖਤਮ ਕਰਨ ਦੀ ਬਜਾਏ ਇਸ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ, ਪਰ ਜੇਕਰ ਸਪੀਡ ਕੈਮਰੇ ਹਟਾ ਦਿੱਤੇ ਗਏ ਤਾਂ ਸੜਕਾਂ ਦੇ ਉੱਪਰ ਸੁਰੱਖਿਆ ਦੇ ਉੱਪਰ ਜੋ ਖਰਚੇ ਗਏ ਪੈਸੇ ਨੇ ਉਹ ਵੇਸਟ ਹੋ ਜਾਣਗੇ, ਜਦਕਿ ਪਹਿਲਾਂ ਇਹ ਪੈਸੇ ਉਹਨਾਂ ਡਰਾਈਵਰਾਂ ਤੋਂ ਆਉਂਦੇ ਸੀ ਜੋ ਸਪੀਡ ਉਲੰਘਣਾ ਦੀ ਕਰਦੇ ਸਨ। ਟਰਾਂਸਪੋਰਟੇਸ਼ਨ ਮਿਨਿਸਟਰ ਪ੍ਰਭਮੀਤ ਸਰਕਾਰੀਆ ਨੇ ਕਿਹਾ ਕਿ ਨਵਾਂ road safety initiatives fund 42 million dollar ਹੈ ਅਤੇ ਜਿਸ ਨਾਲ ਸਪੀਡ ਬੰਪ, ਉੱਚੇ ਕ੍ਰਾਸਵਾਕ, ਰਾਊਂਡ ਅਬਾਊਟ, ਨਵੇਂ ਸਾਈਨ ਬੋਰਡ ਅਤੇ ਉਹਨਾਂ ਸਕੂਲ ਅਤੇ ਕਮਿਊਨਿਟੀਜ਼ ਦੇ ਵਿੱਚ ਪੁਲਿਸ ਡਿਊਟੀ ਲਗਾਈ ਜਾਏਗੀ ਜਿੱਥੇ ਪਹਿਲਾਂ ਸਪੀਡ ਕੈਮਰੇ ਲੱਗੇ ਹੋਏ ਸਨ। ਉਹਨਾਂ ਨੇ ਕਿਹਾ ਕਿ ਅੰਟਾਰੀਓ ਪਹਿਲਾਂ ਹੀ ਨਾਰਥ ਅਮਰੀਕਾ ਦੀਆਂ ਸਭ ਤੋਂ ਸੁਰੱਖਿਅਤ ਸੜਕਾਂ ਵਿੱਚੋਂ ਇੱਕ ਹੈ ਤੇ ਨਵਾਂ ਫੰਡ ਮਿਊਨਿਸਪੈਲਿਟੀਜ਼ ਦੀ ਮਦਦ ਕਰੇਗਾ ਕਿ ਉਹ ਬਿਨਾਂ ਡਰਾਈਵਰਾਂ ਲਈ ਡੇਲੀ ਦਾ ਜੀਵਨ ਮਹਿੰਗਾ ਕੀਤੇ ਕੁਝ ਰੋਡ ਸੇਫਟੀ ਦੇ ਲਈ ਉਪਾਅ ਲਾਗੂ ਕਰ ਸਕਣ। ਬਾਕੀ ਬਚੇ 168 ਮਿਲੀਅਨ ਡਾਲਰ ਦੇ ਲਈ ਮਿਊਨਿਸਪੈਲਿਟੀਜ਼ ਅਗਲੇ ਸਾਲ ਦੀ ਸ਼ੁਰੂਆਤ ਵਿੱਚ ਐਪਲੀਕੇਸ਼ਨ ਦੇ ਸਕਦੀਆਂ ਨੇ। ਪ੍ਰੀਮੀਅਰ ਫੋਰਡ ਨੇ ਸਪੀਡ ਕੈਮਰੇ ਨੂੰ ਹਟਾਉਣ ਲਈ ਇਹ ਮੁਹਿੰਮ ਉਸ ਸਮੇਂ ਤੋਂ ਤੇਜ਼ ਕਰ ਦਿੱਤੀ ਸੀ ਜਦੋਂ ਟੋਰਾਂਟੋ 'ਚ 2 ਦਿਨਾਂ ਅੰਦਰ 17 ਆਟੋਮੈਟਿਕ ਸਪੀਡ ਕੈਮਰੇ ਤੋੜੇ ਗਏ ਸਨ। ਸਰਕਾਰ ਵੱਲੋਂ ਸਪੀਡ ਕੈਮਰੇ ਬੰਦ ਕਰਨ ਦੇ ਲਈ ਉਪਾਅ ਇੱਕ ਰੈੱਡ ਟੇਪ ਰਿਡਕਸ਼ਨ ਬਿੱਲ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਸਰਕਾਰ ਨੇ ਤੇਜ਼ ਪ੍ਰਕਿਰਿਆ ਦੇ ਵਿੱਚੋਂ ਲੰਘਾਇਆ ਅਤੇ ਬਹਿਸ ਨੂੰ ਸੀਮਤ ਕੀਤਾ ਅਤੇ ਪਬਲਿਕ ਸਲਾਹ ਮਸ਼ਵਰਿਆਂ ਨੂੰ ਬਾਈਪਾਸ ਕਰ ਦਿੱਤਾ ਅਤੇ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਸਪੀਡ ਕੈਮਰੇ ਹਟਾਉਣ ਦੇ ਹੁਕਮ ਜਾਰੀ ਕੀਤੇ ਗਏ। ਪਰ ਮਿਊਨਿਸਪੈਲਿਟੀਜ਼ ਉਸ ਸਮੇਂ ਤੋਂ ਲਗਾਤਾਰ ਮੰਗ ਕਰ ਰਹੀਆਂ ਸਨ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਉਹ ਫੰਡ ਜ਼ਰੂਰ ਦੇਣੇ ਚਾਹੀਦੇ ਨੇ ਜੋ ਕਿ ਮਿਊਨਿਸਪੈਲਿਟੀਜ਼ ਨੇ ਟੈਕਸਪੇਅਰ ਦੇ ਪੈਸੇ ਦੇ ਵਿੱਚੋਂ ਇਹਨਾਂ ਸਪੀਡ ਕੈਮਰਿਆਂ ਨੂੰ ਸਥਾਪਿਤ ਕਰਨ ਦੇ ਲਈ ਦਿੱਤੇ ਸਨ। ਸੋ ਹੁਣ ਪ੍ਰੀਮੀਅਰ ਫੋਰਡ ਦੀ ਸਰਕਾਰ ਦੇ ਵੱਲੋਂ ਜੋ ਫੰਡਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਇਸ ਦੇ ਬਾਰੇ ਵੱਖ-ਵੱਖ ਮੇਅਰਸ ਕੀ ਰਾਏ ਰੱਖਦੇ ਨੇ, ਇਹ ਜ਼ਰੂਰ ਦੇਖਣਾ ਹੋਊਗਾ, ਕਿਉਂਕਿ ਓਨਟਾਰੀਓ ਦੇ ਵਿੱਚ ਖਾਸ ਕਰ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਮੇਅਰਸ ਇਸ ਦਾ ਸਮਰਥਨ ਕਰਦੇ ਸਨ। ਟੋਰਾਂਟੋ ਅਤੇ ਬਰੈਂਪਟਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜ਼ਿਆਦਾ ਆਵਾਜ਼ ਵੋਕਲ ਕੀਤੀ ਗਈ ਸੀ। ਬਰੈਂਪਟਨ ਦੀ ਸਿਟੀ ਕੌਂਸਲ ਦੇ ਵਿੱਚ ਇਸ ਸੰਬੰਧੀ ਇੱਕ ਮੋਸ਼ਨ ਵੀ ਪਾਸ ਕੀਤਾ ਗਿਆ ਸੀ ਕਿ ਸਪੀਡ ਕੈਮਰਿਆਂ ਨੂੰ ਬਹਾਲ ਰੱਖਣਾ ਚਾਹੀਦਾ। ਫੈਡਰਲ ਸਰਕਾਰ ਵੱਲੋਂ ਮੇਜਰ ਪ੍ਰੋਜੈਕਟਾਂ ਦੀ ਅਗਲੀ ਲਿਸਟ ਬੀਤੇ ਦਿਨ ਜਾਰੀ ਕੀਤੀ ਗਈ ਸੀ, ਪਰ ਇਸ ਵਿੱਚ ਅਲਬਰਟਾ ਤੋਂ ਗੈਸ ਪਾਈਪਲਾਈਨ ਦਾ ਜ਼ਿਕਰ ਨਹੀਂ ਸੀ। ਪਰ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਇਸ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਬਿਟੂਮਨ ਪਾਈਪਲਾਈਨ ਲਈ ਫੈਡਰਲ ਸਰਕਾਰ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ ਅਤੇ ਫਿਲਹਾਲ ਉਹ ਫੈਡਰਲ ਸਰਕਾਰ ਨਾਲ ਇੱਕ ਸਮਝੌਤੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਕੁਝ ਨੁਕਸਾਨ ਪਹੁੰਚਾਉਣ ਵਾਲੇ ਕਾਨੂੰਨ ਖਤਮ ਕੀਤੇ ਜਾਣ ਜਾਂ ਫਿਰ ਓਵਰਹਾਲ ਕੀਤੇ ਜਾਣ। ਇਸ ਲਈ ਉਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ। ਉਹਨਾਂ ਆਖਿਆ ਕਿ ਇਸ ਗੱਲਬਾਤ ਦੌਰਾਨ ਕੁਝ ਸਮੇਂ ਬਾਅਦ ਜਵਾਬ ਮਿਲੇਗਾ ਕਿ ਫੈਡਰਲ ਸਰਕਾਰ ਅਲਬਰਟਾ ਦੇ ਐਨਰਜੀ ਸੈਕਟਰ ਦਾ ਸਮਰਥਨ ਕਰੇਗੀ ਜਾਂ ਫਿਰ ਸਾਬਕਾ ਪ੍ਰਧਾਨ ਮੰਤਰੀ ਟਰੂਡੋ ਸਮੇਂ ਬਣੇ ਕਾਨੂੰਨਾਂ ਦੀ ਪਾਲਣਾ ਕਰਨੀ ਜਾਰੀ ਰੱਖੇਗੀ। ਪ੍ਰੀਮੀਅਰ ਸਮਿਥ ਨੇ ਕਿਹਾ ਕਿ ਉਹ ਇਸ ਹਫ਼ਤੇ ਦੇ ਅੰਤ ਤੱਕ Canadian Football League Grey Cup ਤੋਂ ਪਹਿਲਾਂ ਇੱਕ ਸਮਝੌਤਾ ਚਾਹੁੰਦੇ ਨੇ, ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਹਾਲੇ ਬਹੁਤ ਚੀਜ਼ਾਂ ਦਾ ਹੱਲ ਕਰਨਾ ਬਾਕੀ ਹੈ ਅਤੇ ਆਖਿਆ ਸੀ ਕਿ ਪ੍ਰੋਵਿੰਸ ਅਤੇ ਦੇਸ਼ ਲਈ ਇਹ ਪ੍ਰੋਸੈਸ ਜ਼ਰੂਰੀ ਹੈ। ਜਦੋਂ ਪ੍ਰਧਾਨ ਮੰਤਰੀ ਨੂੰ ਪੁੱਛਿਆ ਗਿਆ ਕਿ ਪ੍ਰੀਮੀਅਰ ਇੱਕ ਸਮਝੌਤਾ ਚਾਹੁੰਦੇ ਨੇ ਤੇ ਉਹਨਾਂ ਆਖਿਆ ਕਿ ਅਲਬਰਟਾ ਨੂੰ ਆਇਲ ਐਂਡ ਗੈਸ ਇੰਡਸਟਰੀ ਵਿੱਚ ਨੈਸੈਸਰੀ ਇਨਵੈਸਟਮੈਂਟਸ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਐਨਰਜੀ ਫਿਊਚਰ ਦੌਰਾਨ ਉਹ ਇੱਕ ਪੋਜੀਸ਼ਨ ਵਿੱਚ ਹੋਣ, ਜਿਨ੍ਹਾਂ ਕਿਹਾ ਕਿ ਐਨਰਜੀ ਫਿਊਚਰ ਕਲੀਨ ਅਤੇ ਕਨਵੈਨਸ਼ਨਲ, ਘੱਟ ਰਿਸਕ ਵਾਲਾ ਅਤੇ ਲੋ ਕਾਸਟ ਵਾਲਾ ਹੈ। ਕਾਬਲੇ ਗੌਰ ਹੈ ਕਿ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਇੱਕ ਪਾਈਪਲਾਈਨ ਨੂੰ ਲੈ ਕੇ ਚਰਚਾ ਚਲਾਈ ਗਈ ਸੀ, ਜਿਸ ਵਿੱਚ ਉਹ ਬ੍ਰਿਟਿਸ਼ ਕੋਲੰਬੀਆ ਦੇ ਨਾਰਦਰਨ ਕੋਸਟ ਤੱਕ ਅਲਬਰਟਾ ਤੋਂ ਇੱਕ ਪਾਈਪਲਾਈਨ ਵਿਛਾਉਣਾ ਚਾਹੁੰਦੇ ਨੇ ਤਾਂ ਜੋ ਏਸ਼ੀਅਨ ਮਾਰਕੀਟ ਦੇ ਵਿੱਚ ਗੈਸ ਦੀ ਸਪਲਾਈ ਭੇਜੀ ਜਾ ਸਕੇ। ਉਹਨਾਂ ਨੇ ਅਲਬਰਟਾ ਅਤੇ ਕੈਨੇਡਾ ਦੇ ਭਵਿੱਖ ਦੇ ਲਈ ਇਸ ਪਾਈਪਲਾਈਨ ਨੂੰ ਜ਼ਰੂਰੀ ਰੱਖਿਆ ਸੀ। ਨਾਲੋਂ ਨਾਲ ਉਹਨਾਂ ਆਖਿਆ ਸੀ ਕਿ ਟੈਕਸਪੇਅਰ ਦੇ ਪੈਸਿਆਂ ਦੇ ਵਿੱਚੋਂ, ਭਾਵ ਕਿ ਗਵਰਨਮੈਂਟ ਫੰਡਿੰਗ ਦੇ ਨਾਲ ਇਹਦਾ ਪ੍ਰਪੋਜ਼ਲ ਤਿਆਰ ਕਰਕੇ ਫੈਡਰਲ ਮੇਜਰ ਪ੍ਰੋਜੈਕਟ ਆਫਿਸ ਨੂੰ ਭੇਜਿਆ ਜਾਏਗਾ ਤੇ ਇਸ ਦੇ ਬਾਅਦ ਕੋਈ ਨਾ ਕੋਈ ਪ੍ਰਾਈਵੇਟ ਕੰਪਨੀ ਇਸ ਦੇ ਲਈ ਜ਼ਰੂਰ ਅੱਗੇ ਆਏਗੀ। ਪਰ ਪ੍ਰਾਈਵੇਟ ਕੰਪਨੀਆਂ ਦਾ ਕਹਿਣਾ ਸੀ ਕਿ ਫੈਡਰਲ ਸਰਕਾਰ ਦੇ ਵੱਲੋਂ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਲਗਾਇਆ ਗਿਆ ਅਤੇ ਜਦੋਂ ਤੱਕ ਇਹ ਟੈਂਕਰ ਬੈਨ ਨਹੀਂ ਹਟਦਾ, ਉਸ ਸਮੇਂ ਤੱਕ ਕੈਨੇਡਾ ਦੇ ਵਿੱਚ ਨਵੀਂ ਪਾਈਪਲਾਈਨ ਸੰਭਵ ਨਹੀਂ ਹੈ। ਸੋ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਬੀਤੇ ਦਿਨੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੀਟਿੰਗ ਵੀ ਕੀਤੀ ਗਈ ਸੀ ਜਦੋਂ ਉਹ ਅਮਰੀਕਾ ਰਵਾਨਾ ਹੋ ਰਹੇ ਸਨ ਉਸ ਤੋਂ ਪਹਿਲਾਂ, ਅਤੇ ਉਸ ਮੀਟਿੰਗ ਤੋਂ ਬਾਅਦ ਉਹ ਆਸਵੰਦ ਦਿਖਾਈ ਦਿੱਤੇ ਸਨ ਅਤੇ ਫੈਡਰਲ ਸਰਕਾਰ ਦੇ ਮੇਜਰ ਪ੍ਰੋਜੈਕਟ ਸੰਬੰਧੀ ਦੋ ਲਿਸਟਾਂ ਆਉਣ ਤੋਂ ਬਾਅਦ ਵੀ ਉਹ ਇਹਨਾਂ ਦਾ ਸਵਾਗਤ ਕਰ ਰਹੇ ਨੇ ਅਤੇ ਐਨਵਾਇਰਮੈਂਟਲ ਪਾਲਿਸੀਜ਼ ਜੋ ਪਿਛਲੇ ਸਮੇਂ ਦੌਰਾਨ ਆਈਆਂ ਨੇ, ਉਸ ਦੇ ਬਾਰੇ ਵੀ ਉਹਨਾਂ ਕੋਈ ਸ਼ਬਦ ਨਹੀਂ ਬੋਲਿਆ, ਜਿਸ ਤੋਂ ਲੱਗ ਰਿਹਾ ਕਿ ਸਹੀ ਦਿਸ਼ਾ ਦੇ ਵਿੱਚ ਗੱਲਬਾਤ ਅੱਗੇ ਵਧ ਰਹੀ ਹੈ। ਪਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਉਹ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਦਾ ਸਮਰਥਨ ਕਰਨਗੇ। ਨਾਲੋਂ ਨਾਲ ਉਹਨਾਂ ਆਖਿਆ ਸੀ ਕਿ ਹਕੀਕਤ ਦੇ ਵਿੱਚ ਇਸ ਪਾਈਪਲਾਈਨ ਦੀ ਕੋਈ ਗੱਲਬਾਤ ਨਹੀਂ ਹੈ ਕਿਉਂਕਿ ਕੋਈ ਪ੍ਰਾਈਵੇਟ ਕੰਪਨੀ ਹੀ ਮੈਦਾਨ 'ਚ ਨਹੀਂ ਹੈ। BC general EMPLOYEES union ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਨਾਲ ਕੀਤੇ ਟੈਂਪਰੇਰੀ ਸਮਝੌਤੇ ਉੱਤੇ VOTING ਕਰਵਾਈ ਗਈ, ਜਿਸ ਵਿੱਚ 79% ਮੈਂਬਰਾਂ ਨੇ ਹਿੱਸਾ ਲਿਆ ਤੇ 89% ਨੇ ਇਸ ਦੇ ਹੱਕ ਵਿੱਚ ਵੋਟ ਪਾਈ। ਪ੍ਰੈਜ਼ੀਡੈਂਟ ਪੌਲ ਫਿੰਚ ਨੇ ਇਸ ਨੂੰ ਵਰਕਰਾਂ ਦੀ ਜਿੱਤ ਦੱਸਿਆ ਅਤੇ ਕਿਹਾ ਕਿ ਸਮਝੌਤਾ ਵਧੀ ਹੋਈ ਕਾਸਟ ਆਫ ਲਿਵਿੰਗ ਨੂੰ ਐਡਰੈਸ ਕਰੇਗਾ ਤੇ ਵਰਕਰਸ ਦੀ ਜ਼ਿੰਦਗੀ ਅਫੋਰਡੇਬਲ ਹੋਵੇਗੀ, ਕਿਉਂਕਿ ਇਹ ਸਟ੍ਰਾਈਕ ਲਗਭਗ 8 ਹਫ਼ਤਿਆਂ ਤੱਕ ਚੱਲੀ, ਜਿਸ ਦੌਰਾਨ ਯੂਨੀਅਨ ਦੇ ਵੱਲੋਂ ਤਨਖਾਹ ਵਾਧਾ ਜੋ ਮੰਗਿਆ ਜਾ ਰਿਹਾ ਸੀ, ਉਸ ਨੂੰ ਦੇਣ ਤੋਂ ਪ੍ਰੋਵਿੰਸ਼ੀਅਲ ਸਰਕਾਰ ਲਗਭਗ ਇਨਕਾਰ ਕਰ ਰਹੀ ਸੀ, ਕਿਉਂਕਿ ਵਰਕਰਸ 8.25% ਵਾਧਾ 2 ਸਾਲਾਂ 'ਚ ਚਾਹੁੰਦੇ ਸਨ, ਪਰ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਪਹਿਲਾਂ 3.5% ਅਤੇ ਫਿਰ 4% ਦੀ ਆਫਰ ਦਿੱਤੀ ਗਈ। ਇਸ ਦੇ ਬਾਅਦ ਮੀਡੀਏਟਰ ਦੇ ਥਰੂ ਦੋਵੇਂ ਧਿਰਾਂ ਦੀ ਗੱਲਬਾਤ ਹੋਈ ਅਤੇ ਹਰ ਸਾਲ 3% ਤਨਖਾਹ ਵਾਧੇ ਤੇ ਜਾ ਕੇ ਗੱਲ ਨਿਬੜੀ ਹੈ, ਜਿਸ ਦੇ ਵਿੱਚ ਅਗਲੇ 4 ਸਾਲਾਂ 'ਚ ਹਰ ਸਾਲ 3% ਤਨਖਾਹ ਵਾਧਾ ਦਿੱਤਾ ਜਾਏਗਾ। ਕਿਉਂਕਿ ਇਸ ਸਟ੍ਰਾਈਕ ਦੇ ਦੌਰਾਨ BC general EMPLOYEES union, ਜੋ ਕਿ ਲਗਭਗ 34,000 ਵਰਕਰਸ ਦੀ ਨੁਮਾਇੰਦਗੀ ਕਰਦੀ ਹੈ, ਉਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਜਿਸ ਢੰਗ ਦੇ ਨਾਲ ਕਾਸਟ ਆਫ ਲਿਵਿੰਗ ਵਧੀ ਹੈ, ਉਸ ਹਾਲਾਤਾਂ ਦੇ ਵਿੱਚ ਵਰਕਰਸ ਦਾ ਇੰਨੀ ਘੱਟ ਤਨਖਾਹ ਦੇ ਉੱਪਰ ਗੁਜ਼ਾਰਾ ਕਰਨਾ ਮੁਸ਼ਕਲ ਹੈ। ਪਰ ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਇਹ ਗੱਲ ਕਹਿ ਰਹੀ ਸੀ ਕਿ ਸੂਬੇ ਦੀ ਵਿੱਤੀ ਸਥਿਤੀ ਉਸ ਢੰਗ ਦੀ ਨਹੀਂ ਹੈ, ਕਿਉਂਕਿ 11 ਬਿਲੀਅਨ ਡਾਲਰ ਤੋਂ ਜ਼ਿਆਦਾ ਦਾ ਡੈਫਿਸਿਟ ਹੈ ਤੇ ਇਸ ਹਾਲਾਤ ਦੇ ਵਿੱਚ ਜੇਕਰ ਇੰਨਾ ਤਨਖਾਹ ਵਾਧਾ ਦਿੱਤਾ ਜਾਂਦਾ ਹੈ ਤੇ ਇਹ ਬ੍ਰਿਟਿਸ਼ ਕੋਲੰਬੀਆ ਦੇ ਟੈਕਸ ਪੇਅਰਸ ਦੇ ਨਾਲ ਠੀਕ ਨਹੀਂ ਹੋਏਗਾ। ਪਰ ਆਖਰਕਾਰ ਯੂਨੀਅਨ ਦੇ ਵੱਲੋਂ ਹਰ ਸਾਲ 3% ਤਨਖਾਹ ਵਾਧੇ ਦੇ ਉੱਪਰ ਸਹਿਮਤੀ ਬਣਾਈ ਗਈ ਹੈ ਅਤੇ ਹੁਣ ਇਸ ਸਟ੍ਰਾਈਕ ਦੇ ਨਾਲ ਜੋ ਪ੍ਰਭਾਵ ਪਿਆ ਸੀ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਘਟੇਗਾ, ਕਿਉਂਕਿ BC ਦੀਆਂ ਮਿਨਿਸਟਰੀਜ਼ ਦੇ ਕੰਮਕਾਜ ਦੁਬਾਰਾ ਤੋਂ ਸ਼ੁਰੂ ਹੋਣਗੇ, ਲੀਕਰ ਅਤੇ ਕੈਨੇਬਿਸ ਸਟੋਰਾਂ ਦੇ ਉੱਪਰ ਸਪਲਾਈ ਦੀ ਬਹਾਲੀ ਹੋਏਗੀ। ਜੇਕਰ ਕੋਈ ਹਿੱਟ ਐਂਡ ਰਨ ਕੇਸ ਵਾਪਰਦਾ ਤਾਂ ਉਸ ਸਮੇਂ ਇੰਸ਼ੋਰੈਂਸ ਕਿਸ ਢੰਗ ਦੇ ਨਾਲ ਕੰਮ ਕਰਦੀ ਹੈ ਜਾਂ ICBC ਨੇ ਇਸ ਬਾਰੇ ਕੀ ਤਬਦੀਲੀਆਂ ਕੀਤੀਆਂ ਨੇ, ਆਓ ਜਾਣਦੇ ਹਾਂ AMC insurance ਦੀ ਟੀਮ ਕੋਲੋਂ। ਤੇ ਨਾਲੋਂ ਨਾਲ ਤੁਸੀਂ ਐਕਸੀਡੈਂਟ ਦੀ ਗੱਲ ਕੀਤੀ ਹੈ, ਤਾਂ ਹਿੱਟ ਐਂਡ ਰਨ ਦੇ ਜਿਹੜੇ ਕੇਸ ਹੁੰਦੇ ਆ, ਉਹਦੇ 'ਚ ਇੰਸ਼ੋਰੈਂਸ ਕਿਵੇਂ ਕੰਮ ਕਰਦਾ, ਕਿਹੜੀਆਂ ਗੱਲਾਂ ਦਾ ਧਿਆਨ ਉੱਥੇ ਰੱਖਣਾ ਚਾਹੀਦਾ ਜੇ ਕੋਈ ਬੰਦਾ ਕਾਰ ਮਾਰ ਕੇ ਭੱਜ ਗਿਆ?
ਸੋ ਇਹ ਲੈਸ ਡਿਸਕਸ ਟੌਪਿਕ ਹੈਗਾ, ਪਰ ਵੈਰੀ ਇੰਪੋਰਟੈਂਟ ਕੁਐਸਚਨ ਹੈਗਾ, because ਕੱਲ੍ਹ ਹੀ ਮੇਰੇ ਕਲਾਇੰਟ ਨੇ ਕਿਹਾ ਵੀ ਤੁਸੀਂ ਨੈਕਸਟ ਟਾਈਮ ਜਦੋਂ ਬੋਲੇ ਤਾਂ ਹਿੱਟ ਐਂਡ ਰਨ 'ਤੇ ਬੋਲਿਓ। ਰੀਜ਼ਨ ਬੀਇੰਗ, ਜਿਹੜਾ ਨਵਾਂ ਹੁਣ ਰੂਲ ICBC ਦਾ ਆਇਆ ਹੈਗਾ, ਜਦੋਂ ਆਪਾਂ ਕਾਰ ਖੜ੍ਹੀ ਕਰਕੇ ਆਪਾਂ ਇੰਡੀਆ ਨੂੰ ਚਲ ਜਾਂਦੇ ਹਾਂ, ਰਾਈਟ, ਜਾਂ ਆਪਾਂ ਉਹਨੂੰ ਸਟੋਰੇਜ ਪਾਲਿਸੀ 'ਤੇ ਪਾਇਆ ਆ, ਸੋ ਜੇ ਸਟੋਰੇਜ ਪਾਲਿਸੀ ਉਹਦੇ 'ਚ ਲਈ ਆ, ਤੁਹਾਨੂੰ ਹਿੱਟ ਐਂਡ ਰਨ the coverage ਲੈਣੀ ਹੀ ਪੈਣੀ ਹੈ, ਤਾਂ ਹੀ ਤੁਹਾਡਾ ਹਿੱਟ ਐਂਡ ਰਨ ਕਵਰ ਹੋਊਗਾ। ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦਿੰਦੀ ਹਾਂ, ਸੋ ਤੁਹਾਡੇ ਡਰਾਈਵੇ ਦੇ ਵਿੱਚ ਕਾਰ ਖੜ੍ਹੀ ਸੀਗੀ, ਉਹਦੇ 'ਤੇ ਇੰਸ਼ੋਰੈਂਸ ਪਲੇਟ ਹੈ ਨਹੀਂ ਗੀ। ਠੀਕ ਹੈ, ਤੁਸੀਂ ਉੱਤੇ ਸਟੋਰੇਜ ਲੈ ਕੇ ਚਲੇ ਗਏ, ਠੀਕ ਹੈ, ਉਹਦੇ 'ਤੇ ਤੁਸੀਂ ਫਾਇਰ ਥੈਫਟ ਲੈ ਲਿਆ। ਠੀਕ ਹੈ, ਹੁਣ ਜਿਹੜਾ ਜੇ ਉਹ ਕੋਈ ਆਇਆ, ਉਹਨੇ ਟਰਨ ਕਰ ਰਿਹਾ ਸੀ, ਕੁਛ ਵੀ ਕਰ ਰਿਹਾ ਸੀ, ਉਹ ਮਾਰ ਕੇ ਤੁਹਾਡਾ ਤੋੜ ਭੰਨ ਕਰਕੇ ਚਲਾ ਗਿਆ, ਹਿੱਟ ਕਰਕੇ ਚਲਾ ਗਿਆ। ਹੁਣ ਜੇ ਤੁਸੀਂ ਉਹ ਕਵਰੇਜ ਹਿੱਟ ਐਂਡ ਰਨ ਦੀ ਨਹੀਂ ਲਈ ਉਹ, there is no coverage for you, right? ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਸੈਪਰੇਟ ਜਿਹੜੀ ਹਿੱਟ ਐਂਡ ਰਨ ਸੀ, ਉਹ ਸੈਪਰੇਟ ਨਹੀਂ ਲੈਣੀ ਪੈਂਦੀ ਸੀ ਪਾਲਿਸੀ। ਉਹ ਸੇਮ ਕੰਪਰੀਹੈਂਸਿਵ ਪਾਲਿਸੀ ਦੇ ਵਿੱਚ ਹੀ ਆ ਜਾਂਦੀ ਸੀ। ਹੁਣ ਤੁਹਾਨੂੰ ਹਿੱਟ ਐਂਡ ਰਨ the coverage ਲੈਣੀ ਪੈਂਦੀ ਹੈ। ਸੋ ਮੇਕ ਸ਼ੋਰ, ਜੇ ਤੁਸੀਂ ਇੰਡੀਆ ਨੂੰ ਜਾ ਰਹੇ ਆ, ਕਿਤੇ ਵੀ ਵਕੇਸ਼ਨ 'ਤੇ ਜਾ ਰਹੇ ਹੈਗੇ ਆ, ਮੇਕ ਸ਼ੋਰ ਕਰੋ ਕਿ ਤੁਹਾਡੇ ਕੋਲ ਹਿੱਟ ਐਂਡ ਰਨ the coverage ਹੋਵੇ, because lately coffee cases ਹੋਏ ਆ ਜਿੱਥੇ ਹਿੱਟ ਐਂਡ ਰਨ the coverage ਹੈ ਨਹੀਂ ਸੀਗੀ, ਬਟ ਉਹਨਾਂ ਦੇ ਡੈਮੇਜ ਹੋ ਗਿਆ ਔਨ ਸਟੋਰੇਜ ਪਾਲਿਸੀ।
ਸੋ ਵੈਰੀ ਇੰਪੋਰਟੈਂਟ ਹੈ।
ਤੇ ਨਾਲੋਂ ਨਾਲ ਜਿਹੜੇ ਗਿੱਗ ਵਰਕਰ ਨੇ, ਕੋਈ ਉਬਰ ਈਟਸ ਕਰਦਾ, ਸਕਿਪ ਦਾ ਡਿਸ਼ ਕਰਦਾ, ਉਹ ਨਾਰਮਲ ਇੰਸ਼ੋਰੈਂਸ ਤੇ ਹੀ ਚਲਾ ਰਹੇ ਨੇ, ਇਹਦੇ ਫਾਇਦੇ ਨੁਕਸਾਨ ਕੀ ਆ, ਉਹਨਾਂ ਨੂੰ ਕੀ ਚੇਂਜਸ ਜਿਹੜੀਆਂ ਕਰਵਾਉਣੀਆਂ ਚਾਹੀਦੀਆਂ?
ਹਾਂਜੀ। So that's another big community risk ਜਿਹੜਾ ਆਪਣੇ ਲੈ ਰਹੀ ਹੈਗੀ ਆ, because most of the time ਜਦੋਂ ਉਬਰ ਈਟ ਕਰਦੇ ਹਾਂ ਆਪਾਂ ਜਾਂ ਉਬਰ ਡਿਲੀਵਰੀਜ਼ ਕਰਦੇ ਹੈਗੇ ਆ, ਉਸ ਵੇਲੇ ਤੁਹਾਨੂੰ ਜਿਹੜੀ ਕਵਰੇਜ ਹੈਗੀ ਆ ਨਾ, ਉਹ ਤੁਹਾਨੂੰ ਡਿਲੀਵਰੀ ਯੂਜ਼ ਕਰਨੀ ਪੈਣੀ ਆ। ਸੋ ਕਮਰਸ਼ੀਅਲ ਯੂਜ਼, ਬਿਜ਼ਨਸ ਯੂਜ਼ ਹੋਣੀ ਪੈਣੀ ਆ, because ਉਹਦਾ ਪ੍ਰੀਮੀਅਮ ਡਿਫਰੈਂਸ ਕਾਫੀ ਜ਼ਿਆਦਾ ਹੈਗਾ ਆ।
ਓਕੇ ਜੀ।
ਸੋ ਮੇਬੀ ਤੁਸੀਂ ਡਬਲ ਪ੍ਰੀਮੀਅਮ ਪੇ ਕਰਨਾ ਪੈਣਾ ਤੁਹਾਨੂੰ ਜੇ ਤੁਸੀਂ ਉਸ ਯੂਜ਼ ਦੇ ਵਿੱਚ ਆਣਾ। ਉਹਦੇ ਕਰਕੇ ਲੋਟ ਆਫ ਅਸ, ਰਾਈਟ, ਆਪਾਂ ਉਹਨੂੰ ਚੇਂਜ ਨਹੀਂ ਕਰਾਉਂਦੇ, ਉਸ ਕਵਰੇਜ ਨੂੰ ਆਪਾਂ ਪ੍ਰੋਪਰ ਕਵਰੇਜ ਨਹੀਂ ਕਰਦੇ। ਸੋ ਇੰਸਟੈਂਸ ਇਹ ਰੀਸੈਂਟਲੀ ਕਲਾਇੰਟ ਦਾ ਹੋਇਆ ਸੀਗਾ। So he was doing Uber Eat, ਪਰ ਉਹਨੇ ਆਪਣੇ ਤੇ ਡਿਸਕਲੋਜ਼ ਨਹੀਂ ਕੀਤਾ ਸੀ, ਬਟ ਉਹਦੇ ਪਿੱਛੇ ਸਮਾਨ ਰੱਖਿਆ ਸੀਗਾ ਪੈਸੇਂਜਰ ਪਿਛਲੇ ਪਾਸੇ। ਸੋ ਜਦੋਂ ਹਿੱਟ ਹੋਈ, ਉਹਦਾ ਜਿਹੜਾ ਸਾਰਾ ਪਿੱਛੇ ਸਮਾਨ ਪਿਆ ਸੀਗਾ ਫੂਡ ਦਾ, ਉਹ ਸਾਰਾ ਪ੍ਰੈਸ਼ਰ ਦੇ ਨਾਲ ਡਰਾਈਵਰ ਦੀ ਸੀਟ 'ਤੇ ਵੱਜਾ। ਸੋ ਉਹਦਾ ਜਿਹੜਾ ਸਟੀਅਰਿੰਗ ਸੀਗਾ, ਉਹ he got confused, so ਉਹਦਾ ਹੋਰ ਕਿਸੇ ਪਾਸੇ ਜਾ ਕੇ ਵੱਜ ਗਿਆ, because all everything came up from the front and then ਉਹ ਸਾਰਾ ਉਹਦਾ ਸਟੀਅਰਿੰਗ ਦੇ ਉੱਤੇ ਆ ਗਿਆ ਤੇ he got confused and he end up having a bigger claim.
ਜੀ।
So in those cases ਦੇ ਵਿੱਚ ਜੇ ਹੁਣ ਇੰਸ਼ੋਰੈਂਸ ਨੂੰ ਤੁਸੀਂ ਦੱਸਿਆ ਨਹੀਂ ਹੈਗਾ ਵੀ ਮੈਂ ਊਬਰ ਈਟ ਕਰਦਾ ਸੀਗਾ, ਭਾਵੇਂ ਇਹ ਆਇਆ ਇਹ ਸਿਨੇਰੀਓ ਹੁੰਦਾ ਚਾਹੇ ਨਾ ਹੁੰਦਾ, ਹੁਣ ਜੇ ਉੱਥੇ ਪੁਲਿਸ ਆਈ ਆ, ਉੱਥੇ ਸਾਰੇ ਐਵੀਡੈਂਸ ਆਏ ਆ, ਸੋ ਤੁਹਾਡੀ ਇੰਸ਼ੋਰੈਂਸ ਡਿਕਲਾਈਨ ਹੋ ਸਕਦੀ, ਉਹ claim they will not pay, says this is breach of contract. So make sure ਕਰੋ ਜੇ ਤੁਸੀਂ ਊਬਰ ਈਟ ਕਰ ਰਹੇ ਆ, ਸਕਿਪ ਦਾ ਡਿਸ਼ਸ ਕਰ ਰਹੇ ਹੈਗੇ ਆ, ਤੁਸੀਂ ਆਪਣੀ ਕਵਰੇਜ ਨੂੰ ਪ੍ਰੋਪਰਲੀ ਚੈੱਕ ਕਰਕੇ ਉਹਦੇ 'ਤੇ ਪ੍ਰੋਪਰ ਕਵਰੇਜ ਲਓ।
ਤੇ AMC insurance ਨਾਲ ਸੰਪਰਕ ਕਿੱਦਾਂ ਕੀਤਾ ਜਾ ਸਕਦਾ ਜੀ?
ਸੋ ਸਾਡੀਆਂ 12 ਲੋਕੇਸ਼ਨ ਤੁਹਾਡੀਆਂ ਸੇਵਾਵਾਂ ਨਿਭਾਉਂਦੀਆਂ ਆ। ਸੱਤੇ ਦਿਨ 9 to 9 ਸਾਡੀਆਂ ਸਾਰੀਆਂ ਲੋਕੇਸ਼ਨਸ ਓਪਨ ਹੁੰਦੀਆਂ ਆ। ਜੇ ਤੁਹਾਨੂੰ ਕੋਈ ਕੁਐਸਚਨ ਹੈਗਾ ਆ ਸਾਡੀ ਟੀਮ ਦੇ ਨਾਲ, ਹੋਮ ਇੰਸ਼ੋਰੈਂਸ ਕਰਾਉਣੀ ਆ, ICBC ਕਾਰ ਇੰਸ਼ੋਰੈਂਸ ਕਰਾਉਣੀ ਆ, ਪ੍ਰਾਈਵੇਟ ਆਟੋ ਕਰਾਉਣੀ ਹੈਗੀ, ਕਮਰਸ਼ੀਅਲ ਇੰਸ਼ੋਰੈਂਸ ਕਰਾਉਣੀ ਆ, ਲਾਈਫ ਇੰਸ਼ੋਰੈਂਸ ਕਰਾਉਣੀ ਆ, ਟਰੈਵਲ ਇੰਸ਼ੋਰੈਂਸ ਕਰਾਉਣੀ ਆ, ਸਾਡੇ ਆਫਿਸ 'ਚ ਕਾਲ ਕਰੋ 604-507-6666। ਸਾਡਾ ਹੈੱਡ ਆਫਿਸ ਯਾਰਕ ਬਿਜ਼ਨਸ ਸੈਂਟਰ ਦੇ ਵਿੱਚ ਲੋਕੇਟਡ ਹੈਗਾ। ਜੇ ਕੋਈ ਹੋਰ ਕੁਐਸਚਨ ਤੁਹਾਨੂੰ ਹੈਗਾ ਆ, feel free to call me. I am usually at head office. My phone number again, 604-507-6666.
ਬਹੁਤ ਬਹੁਤ ਧੰਨਵਾਦ।
Thank you ਜੀ, thank you.
ਸੋ ਬਾਕੀ ਜਦੋਂ ਇੰਸ਼ੋਰੈਂਸ ਦੀ ਗੱਲ ਆਉਂਦੀ ਹੈ ਤਾਂ ਇਹ ਸਾਨੂੰ ਪ੍ਰੋਟੈਕਟ ਕਰਦੀ ਹੈ ਬਹੁਤ ਸਾਰੇ ਉਹੋ ਜਿਹੇ ਆਰਥਿਕ ਬੋਝ ਜਿਹੜੇ ਕਿ ਇੱਕਦਮ ਪੈ ਜਾਂਦੇ ਨੇ, ਉਹ ਕਿਸੇ ਵੀ ਕਾਰਨ ਕਰਕੇ ਹੁੰਦੇ ਨੇ, ਪਰ ਇਹਦੇ ਲਈ ਸਹੀ ਸਲਾਹ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਸਰੀ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ।
ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿੱਛੇ ਅਲਬਰਟਾ ਦੇ ਵਿੱਚ ਜਿਹੜੇ ਟੀਚਰ ਸੀਗੇ ਉਹ ਹੜਤਾਲ 'ਤੇ ਗਏ ਸੀਗੇ, ਕਿਉਂਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਸੀਗੀਆਂ ਉਹ ਮੰਨੀਆਂ ਨਹੀਂ ਸੀ ਗਈਆਂ, ਨੈਗੋਸ਼ੀਏਸ਼ਨਸ ਟੁੱਟ ਗਈਆਂ ਅਤੇ ਉਹ ਕਹਿਣ ਲੱਗੇ ਵੀ ਸਾਡੇ ਕੋਲ ਕੋਈ ਚਾਰਾ ਨਹੀਂ। ਅਤੇ 51,000 ਦੇ ਕਰੀਬ ਜਿਹੜੇ ਟੀਚਰ ਸੀਗੇ ਜੀ ਉਹ ਹੜਤਾਲ 'ਤੇ ਚਲੇ ਗਏ ਸੀਗੇ। ਅਤੇ ਜਦੋਂ ਟੀਚਰ ਹੜਤਾਲ 'ਤੇ ਗਏ ਆ ਤਾਂ 7.5 ਲੱਖ ਦੇ ਨੇੜੇ ਤੇੜੇ ਜਿਹੜੇ ਬੱਚੇ ਸੀਗੇ ਜੀ ਉਹਨਾਂ ਦੀ ਵੀ ਛੁੱਟੀ ਹੋ ਗਈ, ਉਹ ਘਰਾਂ ਵਿੱਚ ਸੀਗੇ। ਪੇਰੈਂਟਸ ਜਿਹੜੇ ਕੰਮ ਕਾਰ ਕਰਦੇ ਸੀ ਉਹਨਾਂ ਨੂੰ ਦਿੱਕਤਾਂ ਆਉਣ ਲੱਗ ਪਈਆਂ। ਪਰ ਹੌਲੀ ਹੌਲੀ ਜਿਹੜੇ ਹਜੇ 2 ਕੁ ਹਫ਼ਤੇ ਲੰਘੇ ਸੀ ਜੀ, ਜਾਨੂੰ ਜਿਹੜੀ ਆ ਸਰਕਾਰ 'ਤੇ ਦਬਾਅ ਪੈਣਾ ਸ਼ੁਰੂ ਹੋਇਆ ਅਤੇ ਸਰਕਾਰ ਨੇ ਜਿਉਂ ਹੀ ਲੈਜਿਸਲੇਸ਼ਨ ਜਿਹੜਾ ਹੈਗਾ ਜੀ ਜਦੋਂ ਵਾਪਸ ਪਹੁੰਚੇ ਨੇ ਅਸੈਂਬਲੀ ਵਿੱਚ, ਤੇ ਉਹਨਾਂ ਨੇ ਇੱਕ ਦਿਨ ਦੇ ਗੱਲਬਾਤ ਦੇ ਦੌਰਾਨ ਹੀ ਇਹ ਬਿੱਲ ਪਾਸ ਕਰ ਦਿੱਤਾ। ਨਾਟ ਵਿਦ ਸਟੈਂਡਿੰਗ ਕਲਾਜ਼ ਯੂਜ਼ ਕਰਕੇ ਉਹਨਾਂ ਨੇ ਟੀਚਰਸ ਨੂੰ ਕਿਹਾ ਵੀ ਤੁਸੀਂ ਕਲਾਸਰੂਮਾਂ 'ਚ ਪਹੁੰਚੋ। ਅਤੇ ਟੀਚਰ ਜੀ ਉਹਨਾਂ ਨੇ ਪਹਿਲਾਂ ਆਪਣਾ ਵਿਚਾਰ ਵਟਾਂਦਰਾ ਕੀਤਾ, ਫਿਰ ਉਹਨਾਂ ਕਿਹਾ ਵੀ ਇਹ ਕਾਇਦੇ ਕਾਨੂੰਨ ਦੇ ਅੰਦਰ ਰਹਿੰਦਿਆਂ ਹੋਇਆਂ ਉਹਨਾਂ ਨੇ ਉਸ ਗੱਲ ਨੂੰ ਮੰਨ ਲਿਆ ਅਤੇ ਉਹ ਕਲਾਸਿਸ ਵਿੱਚ ਪਹੁੰਚ ਗਏ, ਪਰ ਆਪਣੀ ਖੁਸ਼ੀ ਨਾਲ ਨਹੀਂ। ਇਹ ਸਾਰਿਆਂ ਨੂੰ ਪਤਾ ਸੀਗਾ, ਈਵਨ ਜਿਹੜੇ ਪੇਰੈਂਟਸ ਸੀਗੇ ਜੀ ਵੀ ਉਹਨਾਂ ਨੂੰ ਇੱਕ ਪਾਸਿਓਂ ਤਾਂ ਰਾਹਤ ਸੀ, ਪਰ ਨਾਲ ਦੀ ਨਾਲ ਉਹ ਮਹਿਸੂਸ ਕਰਦੇ ਸੀਗੇ ਵੀ ਕਲਾਸਰੂਮ ਜਿਹੜੇ ਆ ਉਹ ਬਹੁਤ ਵੱਡੇ ਹੋ ਚੁੱਕੇ ਆ। ਕਲਾਸਰੂਮ ਸਾਈਜ਼ ਮਤਲਬ ਬੱਚਿਆਂ ਦੀ ਗਿਣਤੀ ਜਿਹੜੀ ਆ ਉਹ ਕਾਫੀ ਵੱਡੀ ਹੋਈ ਆ, ਉਹਦੇ ਵਿੱਚ ਟੀਚਰ ਲਈ ਬੜਾ ਮੁਸ਼ਕਲ ਹੈ ਸਾਰੀ ਗੱਲਬਾਤ, ਕਿਉਂਕਿ ਉਹਨਾਂ ਦੀਆਂ ਮੰਗਾਂ ਦੇ ਵਿੱਚ ਜਿੱਥੇ ਤਨਖਾਹ ਦੇ ਵਿੱਚ ਵਾਧੇ ਦੀ ਗੱਲ ਸੀ, ਉੱਥੇ ਨਾਲ ਦੀ ਨਾਲ 3000 ਜਿਹੜਾ ਜੀ ਟੀਚਰ ਹਾਇਰ ਕਰਨ ਦੀ ਵੀ ਗੱਲ ਕੀਤੀ ਗਈ ਸੀ ਅਤੇ 1500 ਦੇ ਕਰੀਬ ਜਿਹੜੇ ਉਹਨਾਂ ਦੇ ਸਹਾਇਕ ਹੁੰਦੇ ਆ ਉਹਨਾਂ ਨੂੰ ਵੀ ਹਾਇਰ ਕਰਨ ਦੀ ਗੱਲ ਕੀਤੀ ਗਈ ਸੀ। ਸੋ ਹੁਣ ਕੀ ਹੋਇਆ ਜੀ ਕਿ ਜਦੋਂ ਇਹ ਟੀਚਰ ਵਾਪਸ ਗਏ ਨੇ ਤੇ ਹੁਣ ਇੱਕ ਸਰਵੇ ਕੰਡਕਟ ਕੀਤਾ ਗਿਆ ਕੋਈ 1000 ਕੁ ਬੰਦੇ ਦਾ ਲੈਜੇ ਪੋਲਸ ਵਾਲਿਆਂ ਵੱਲੋਂ। ਉਹਨਾਂ ਨੇ ਉਸ ਪੋਲ ਦੇ ਵਿੱਚ ਦੱਸਿਆ ਵੀ ਅੱਧ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਟੀਚਰਸ ਦੇ ਹੱਕ ਵਿੱਚ ਨੇ ਔਰ 50% ਤੋਂ ਘੱਟ ਜਿਹੜੇ ਲੋਕ ਹੈਗੇ ਜੀ, ਕਾਫੀ ਉਹਨਾਂ ਦੀ ਗਿਣਤੀ ਉਦੋਂ ਘੱਟ ਆ 50% ਤੋਂ, ਜਿਹੜੇ ਕਹਿੰਦੇ ਵੀ ਇਹ ਜਿਹੜਾ ਸਰਕਾਰ ਨੇ ਕੀਤਾ ਉਹ ਠੀਕ ਕੀਤਾ। ਕੁਝ ਲੋਕ ਆ 9-10% ਦੇ ਕਰੀਬ, ਉਹ ਕਹਿੰਦੇ ਜੀ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ। ਹੁਣ ਨਾ ਜੇ ਦੇਖਿਆ ਜਾਵੇ ਦੋਸਤੋ, ਗੱਲ ਇਹ ਆ ਵੀ ਜਿਹੜੀਆਂ ਚਾਹੇ ਉਹ ਸਰਕਾਰਾਂ ਆ ਚਾਹੇ ਕੋਈ ਵੀ ਆ, ਉਹਨਾਂ ਸਾਰਿਆਂ ਨੂੰ ਇਹ ਫਿਕਰ ਲੱਗਾ ਹੁੰਦਾ ਵੀ ਲੋਕਾਂ ਦੇ ਵਿੱਚ ਸਾਡੇ ਪ੍ਰਤੀ ਪਰਸੈਪਸ਼ਨ ਕੀ ਆ, ਵੀ ਅਸੀਂ ਠੀਕ ਕੰਮ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਅਗਲੀ ਵਾਰੀ ਚੋਣਾਂ 'ਚ ਸਾਨੂੰ ਕਿੰਨੀਆਂ ਵੋਟਾਂ ਮਿਲਣਗੀਆਂ। ਉਹਨਾਂ ਗੱਲਾਂ ਨੂੰ ਲੈ ਕੇ ਸਰਕਾਰਾਂ ਚਿੰਤਾ ਵਿੱਚ ਪੈਂਦੀਆਂ ਨੇ ਅਤੇ ਹੁਣ ਸਰਕਾਰ ਨੂੰ ਵੀ ਇਹ ਗੱਲ ਲੱਗ ਰਹੀ ਆ ਕਿ ਲੋਕਾਂ ਦੇ ਮਨਾਂ ਵਿੱਚ ਇਸ ਪੱਖ ਤੋਂ ਸਾਡੇ ਪ੍ਰਤੀ ਗੁੱਸਾ ਹੈਗਾ, ਕਿਉਂਕਿ ਜਿਹੜੀ ਇਹ ਲੋਕਾਂ ਤੋਂ ਸਰਵੇ ਦੇ ਵਿੱਚ ਇਹ ਵੀ ਪੁੱਛਿਆ ਗਿਆ ਕਿ ਕੀ ਤੁਸੀਂ ਸਰਕਾਰ ਦੇ ਇਸ ਐਕਸ਼ਨ ਤੋਂ ਖੁਸ਼ ਆ, ਅਤੇ ਲੋਕੀ ਜਿਹੜੇ ਜ਼ਿਆਦਾ ਨੇ ਵੱਡੀ ਗਿਣਤੀ ਵਿੱਚ ਉਹ ਕਹਿੰਦੇ ਜੀ ਅਸੀਂ ਇਸ ਗੱਲ ਤੋਂ ਖੁਸ਼ ਨਹੀਂ ਹੈ, ਕਿਉਂਕਿ ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਇਹ ਮਿਸਟਰ ਸ਼ਿਲਿੰਗ ਹੋਰੀ ਜਿਹੜੇ ATA ਦੇ ਪ੍ਰੈਜ਼ੀਡੈਂਟ ਨੇ ਉਹਨਾਂ ਵੱਲੋਂ ਕਹੀ ਗਈ ਸੀਗੀ।
ਸੋ ਹੁਣ ਇਹ ਮਸਲਾ ਇੱਥੇ ਤੱਕ ਪਹੁੰਚਾ ਜੀ। ਦੇਖਦੇ ਹਾਂ ਕਿ ਇਸ ਸੰਕੇਤ ਤੋਂ ਸਰਕਾਰ ਕਿਸ ਪਾਸੇ ਵੱਲ ਨੂੰ ਜਾਂਦੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।